ਨਾਨਕ।
ਧੰਨ ਗੁਰੂ ਨਾਨਕ ਤੇਰੀ ਵੱਡੀ ਹੈ ਕਮਾਈ, ਧੰਨ ਗੁਰੂ ਨਾਨਕ ਤੇਰੀ ਵੱਡੀ ਹੈ ਕਮਾਈ।
ਧੰਨ ਗੁਰੂ ਨਾਨਕ ਤੇਰੀ ਵੱਡੀ ਹੈ ਕਮਾਈ, ਧੰਨ ਗੁਰੂ ਨਾਨਕ ਤੇਰੀ ਵੱਡੀ ਹੈ ਕਮਾਈ।
ਸਤਨਾਮ ਵਾਲਾ ਮੰਤਰ ਜਪਾ ਕੇ ਬਾਬੇ ਤਾਰੀ ਸਾਰੀ ਦੁਨੀਆ। ਸਤਨਾਮ ਵਾਲਾ ਮੰਤਰ ਜਪਾ ਕੇ ਬਾਬੇ ਤਾਰੀ ਸਾਰੀ ਦੁਨੀਆ।
ਸਤਨਾਮ ਵਾਲਾ ਮੰਤਰ ਜਪਾ ਕੇ ਬਾਬੇ ਤਾਰੀ ਸਾਰੀ ਦੁਨੀਆ। ਸਤਨਾਮ ਵਾਲਾ ਮੰਤਰ ਜਪਾ ਕੇ ਬਾਬੇ ਤਾਰੀ ਸਾਰੀ ਦੁਨੀਆ।
ਰੁਖ ਭਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ।
ਦਿਵਸ ਰਾਤ ਦੁਇ ਦਾਈ ਦਾਇਆ ਖੇਲੇ ਸਗਲ ਜਗਤ।
ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ।
ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ।
ਜਿਨੀ ਨਾਮ ਧਿਆਇਆ ਗਏ ਮਸਕਤ ਘਾਲ।
ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ।
ਜਿਨੀ ਨਾਮ ਧਿਆਇਆ ਗਏ ਮਸਕਤ ਘਾਲ।
ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ।
ਬੋਲ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਕੀ ਫਤਿਹ। ਫਤਿਹ।
ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ ਪਿਆਰ, ਨਾਨਕ ਸਭ ਤੇਰੀ ਵਡਿਆਈ, ਕੋਈ ਨਾਮ ਨ ਜਾਣੈ ਮੇਰਾ ਵਾਹਿਗੁਰੂ। ਬੋਲਣਾ ਜੀ ਵਾਹਿਗੁਰੂ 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 ਜੀ। ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਮ ਨਾ ਜਾਣੈ ਮੇਰਾ ਵਾਹਿਗੁਰੂ ਜੀ ਕਾ ਓੰਕਾਰ। ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਸਾਹਿਬ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਅਰਜਨ ਹਰਗੋਬਿੰਦ ਜਿਸ ਡਿਠੈ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨ ਆਉਂਦੀ ਆਵੇ ਧਾਇ। ਦਸਵੇਂ ਪਿਤਾ।
ਧੰਨ ਗੁਰੂ ਨਾਨਕ ਸਾਹਿਬ ਮਹਾਰਾਜ, ਧੰਨ ਗੁਰੂ ਤੇਗ ਬਹਾਦਰ ਮਹਾਰਾਜ, ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਆਪ ਜੀ ਦੇ ਚਰਨਾਂ ਕਮਲਾਂ ਦਾ ਧਿਆਨ ਧਰਦੇ ਹਾਂ। ਸਮੁੱਚੀਆਂ ਹੀ ਸੰਗਤਾਂ ਵੱਲੋਂ ਅੰਮ੍ਰਿਤ ਵੇਲੇ ਦੀ ਅਰਦਾਸ, ਬੇਨਤੀ, ਜੋੜਵੀਂ ਪ੍ਰਾਰਥਨਾ ਹੈ ਜੀ। ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਜਿਉ ਕਰ ਸੂਰਜ ਨਿਕਲਿਆ, ਤਾਰੇ ਛਪ ਅੰਧੇਰ ਪਲੋਆ। ਧੰਨ ਧੰਨ ਜਗਤ ਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਅਵਤਾਰ ਧਾਰਨ ਦੀਆਂ ਖੁਸ਼ੀਆਂ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਸਮੁੱਚੀਆਂ ਹੀ ਸੰਗਤਾਂ ਵੱਲੋਂ ਇਕੱਤਰ ਹੋ ਕੇ ਆਪ ਜੀ ਦੇ ਚਰਨਾਂ ਕਮਲਾਂ ਦਾ ਮਹਾਰਾਜ ਓਟ ਆਸਰਾ ਤੱਕਦਿਆਂ ਪ੍ਰਭਾਤ ਫੇਰੀਆਂ ਕੀਤੀਆਂ ਜਾਂਦੀਆਂ ਹਨ। ਸੋ ਇਸ ਸਮੇਂ ਸੰਗਤਾਂ ਇਸ ਮੁਹੱਲੇ ਵਿੱਚ ਪਹੁੰਚੀਆਂ ਹਨ। ਸੋ ਆਪ ਜੀ ਦੀ ਅਪਾਰ ਰਹਿਮਤ ਕਿਰਪਾ ਹੋਈ ਹੈ। ਹਰ ਜਸ ਕਰਦਿਆਂ ਕੋਲੋਂ ਬੇਅੰਤ ਸਾਰੀਆਂ ਭੁੱਲਾਂ ਗਲਤੀਆਂ ਹੋ ਜਾਂਦੀਆਂ ਨੇ, ਖਿਮਾ ਬਖਸ਼ਿਸ਼ ਕਰਨੀ। ਇਥੋਂ ਦੇ ਸਮੂਹ ਪਰਿਵਾਰਾਂ ਦੀ, ਸੇਵਾਦਾਰਾਂ ਦੀ ਗੁਰਮਤਿ ਅਨੁਸਾਰ ਸ਼ੁਭ ਮਨੋਕਾਮਨਾਵਾਂ ਪੂਰਨ ਕਰਨੀਆਂ। ਸੇਵਕ ਪਰਿਵਾਰਾਂ ਵੱਲੋਂ ਗੁਰੂ ਕੀਆਂ ਸੰਗਤਾਂ ਵਾਸਤੇ ਦੇਗਾਂ ਤੇ ਲੰਗਰ ਸਦਕੇ ਤਿਆਰ ਕੀਤੇ ਗਏ ਹਨ, ਕਿਰਪਾ ਕਰਕੇ ਪ੍ਰਵਾਨ ਕਰੋ। ਅਨੇਕ ਪ੍ਰਕਾਰ ਭੋਜਨ ਬਹੁ ਕੀਏ, ਬਹੁ ਬਿੰਜਨ ਮਿਸ਼ਟਾਏ, ਕਰੀ ਪਾਕ ਸਰ ਸੋਚ ਪਵਿੱਤਰਾ, ਹੁਣ ਲਾਗੋ ਭੋਗ ਹਰਿ ਰਾਏ। ਸਭਨਾਂ ਦੇ ਪਰਿਵਾਰਾਂ ਵਿੱਚ ਸੁਖ ਸ਼ਾਂਤੀ, ਚੜ੍ਹਦੀ ਕਲਾ ਬਖਸ਼ਿਸ਼ ਕਰਨੀ, ਸਭਨਾਂ ਦੇ ਜੀਵਨਾਂ ਵਿੱਚ ਨਾਮ ਬਾਣੀ ਦੇ ਚਾਨਣ ਬਖਸ਼ਣੇ, ਆਪ ਜੀ ਦਰ ਘਰ ਦਾ ਪਿਆਰ ਸਤਿਕਾਰ ਬਖਸ਼ਣਾ। ਮਹਾਰਾਜ ਮਿਹਰ ਕਰਨੀ। ਗੁਰੂ ਨਾਨਕ ਸਾਹਿਬ ਮਹਾਰਾਜ ਆਪਣੇ ਚਰਨਾਂ ਕਮਲਾਂ ਦੀ ਪ੍ਰੀਤੀ ਨਾਮਦਾਨ ਬਖਸ਼ਿਸ਼ ਕਰਿਓ। ਗੁਰਮਤਿ ਅਨੁਸਾਰ ਸਮੁੱਚੀਆਂ ਹੀ ਸੰਗਤਾਂ ਦੀ, ਸੇਵਾਦਾਰਾਂ ਦੀ ਸ਼ੁਭ ਮਨੋਕਾਮਨਾਵਾਂ ਪੂਰਨ ਕਰਨੀਆਂ, ਚੜ੍ਹਦੀਆਂ ਕਲਾਂ ਦਾਤਾਂ ਬਖਸ਼ਣੀਆਂ, ਕੀਤੀਆਂ ਤਨ ਮਨ ਧਨ ਦੀਆਂ ਸੇਵਾਵਾਂ ਪ੍ਰਵਾਨ ਕਰਿਓ, ਚੜ੍ਹਦੀਆਂ ਕਲਾਂ ਦਾਤਾਂ ਬਖਸ਼ਿਓ। ਇਸੇ ਤਰ੍ਹਾਂ ਸੰਗਤਾਂ ਦੀ ਸੇਵਾ ਕਰਨ ਦਾ ਬਲ ਬਖਸ਼ਣਾ। ਆਪ ਜੀ ਦਾ ਪਰਮੇਸ਼ਰ ਵਾ ਜਨ ਕੀ ਪੈਜ
ਰੱਖੀ ਕਰਤਾਰ।
ਬਾਦਸ਼ਾਹ ਸ਼ਾਹ ਸਭ ਵਸ ਕਰ ਦੀਨੇ, ਅੰਮ੍ਰਿਤ
ਨਾਮ ਮਹਾਰਸ ਪੀਨੇ।
ਨਿਰਭਉ ਏ ਭਜੋ ਭਗਵਾਨ। ਸਾਧ
ਸੰਗਤ ਮਿਲ ਕੀਨੋ ਦਾਨ।
ਸਰਨ ਪਰੇ ਪ੍ਰਭ ਅੰਤਰ ਜਾਮੀ, ਨਾਨਕ
ਓਟ ਪਕਰੀ ਪ੍ਰਭ ਸੁਆਮੀ।
ਸਰਨ ਪਰੇ ਪ੍ਰਭ ਅੰਤਰ ਜਾਮੀ।
ਨਾਨਕ ਓਟ ਪਕਰੀ ਪ੍ਰਭ ਸੁਆਮੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਗਾਂ ਵਰਤਣਗੀਆਂ, ਉਸ ਤੋਂ ਉਪਰੰਤ ਲੰਗਰ ਵਰਤਾਏ ਜਾਣਗੇ। ਸੋ ਪ੍ਰੇਮ ਦੇ ਨਾਲ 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 ਆਪਾਂ ਬੱਚਿਆਂ ਪਾਸੋਂ ਕਵਿਤਾ ਦੇ ਰੂਪ ਵਿੱਚ ਸਰਵਣ ਕਰੀਏ। ਇੱਥੋਂ ਦੇ ਸਮੂਹ ਸੇਵਾਦਾਰਾਂ ਦਾ, ਗਿਆਨੀ ਅਮਰੀਕ ਸਿੰਘ ਜੀ, ਸੋ ਸਾਡੇ ਵੱਡੇ ਬਜ਼ੁਰਗ ਪਿਤਾ ਸਮਾਨ, ਸਾਰਿਆਂ ਹੀ ਇੱਥੋਂ ਦੇ ਮੁਹੱਲੇ ਦਾ, ਬਾਬਾ ਤੇਜਾ ਸਿੰਘ ਬੇਕਰੀ ਬ੍ਰੈਡ ਹਾਊਸ। ਸੋ ਬੱਚੇ ਹੀ ਇਹ ਨਾ ਕਿਉਂ ਵੀ ਕਿਸੇ ਦਾ ਨਾਂ ਨਹੀਂ ਲਿਆ, ਸਾਰੀ ਸੰਗਤ ਗੁਰੂ ਰੂਪ ਹਨ। ਸਾਰਿਆਂ ਦਾ ਧੰਨਵਾਦ, ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਬੜੇ ਪਿਆਰ ਸਤਿਕਾਰ ਦੇ ਨਾਲ ਗੁਰੂ ਕੇ ਲੰਗਰ ਤਿਆਰ ਕੀਤੇ ਨੇ। ਗੁਰੂ ਸਾਹਿਬ ਸਭਨਾਂ ਦੀਆਂ ਗੁਰਮਤਿ ਅਨੁਸਾਰ ਸ਼ੁਭ ਮਨੋਕਾਮਨਾਵਾਂ ਪੂਰਨ ਕਰਨ, ਚੜ੍ਹਦੀ ਕਲਾ ਦਾ ਬਖਸ਼ਣ ਕਰਨ। ਸੋ ਆਓ ਬੱਚਿਆਂ ਪਾਸੋਂ ਕੁਝ ਸਮਾਂ ਸਰਵਣ ਕਰੋ।
ਠੰਡੂ ਨਾ ਠੰਡੂ ਠੰਡੂ।
ਖੜ ਜੀ ਇੱਕ ਮਿੰਟ।
ਮਨ ਨੀ ਮਤ ਉੱਚੀ ਬਖਸ਼ੋ, ਦੇਵੋ ਸ਼ੁਭ ਗੁਣਾਂ ਦਾ ਗਿਆਨ, ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆ।